Mercy.
ਹੋ ਕੇ ਨੀਵੇਂ ਮਿਹਨਤਾਂ ਕਰੀਆਂ ਨੇ, ਤਾਂ ਹੀ ਜਿੱਤਾਂ ਸਾਡੇ ਤੋਂ ਹਰੀਆਂ ਨੇ। ਹੋ ਕੇ ਨੀਵੇਂ ਮਿਹਨਤਾਂ ਕਰੀਆਂ ਨੇ, ਤਾਂ ਹੀ ਜਿੱਤਾਂ ਸਾਡੇ ਤੋਂ ਹਰੀਆਂ ਨੇ। ਝੁਕਣਾ ਨਾ ਪਵੇ ਕਿਸੇ ਦੇ ਅੱਗੇ, ਐਸੀ ਛਵੀ ਬਣਾ ਦੋ। ਨਾਨਕ ਨੀਵਾਂ ਜੋ ਚੱਲੇ, ਲੱਗੇ ਨਾ ਤਾਤੀ ਵਾ। ਨਾਨਕ ਨੀਵਾਂ ਜੋ ਚੱਲੇ, ਲੱਗੇ ਨਾ ਤਾਤੀ ਵਾ। ਕਦੇ ਪਾਲੇ ਨਾ ਅਸੀਂ ਭੁਲੇਖੇ ਨੇ, ਦਿਨ ਮਾੜੇ ਚੰਗੇ ਦੇਖੇ ਨੇ। ਕਦੇ ਪਾਲੇ ਨਾ ਅਸੀਂ ਭੁਲੇਖੇ ਨੇ, ਦਿਨ ਮਾੜੇ ਚੰਗੇ ਦੇਖੇ ਨੇ। ਆ ਕਾਮਯਾਬੀ ਤੇ ਬਹਿ ਕੇ ਤੇ ਫਿਰ ਪੈਰ ਪਿੱਛੇ ਨਾ ਪਾ। ਨਾਨਕ ਨੀਵਾਂ ਜੋ ਚੱਲੇ, ਲੱਗੇ ਨਾ ਤਾਤੀ ਵਾ। ਨਾਨਕ ਨੀਵਾਂ ਜੋ ਚੱਲੇ, ਲੱਗੇ ਨਾ ਤਾਤੀ ਵਾ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਔਰ ਸਾਡੇ ਐਮਐਲਏ ਸਾਹਿਬ ਗੁਰਦੇਵ ਸਿੰਘ ਦੇਵ ਮਾਨ ਜੀ ਵੱਲੋਂ ਜੋ ਨਾਭੇ ਦੇ ਵਿੱਚ ਉਪਰਾਲੇ ਚਲਾਏ ਜਾ ਰਹੇ ਨੇ ਕੈਂਪ, ਜਿਨ੍ਹਾਂ ਦੇ ਜਾਤੀ ਸਰਟੀਫਿਕੇਟ, ਰਾਸ਼ਨ ਕਾਰਡ ਸੰਬੰਧੀ, ਪੈਨਸ਼ਨਾਂ ਦੇ, ਵਿਕਲਾਂਗ ਪੈਨਸ਼ਨਾਂ ਤੇ ਹੋਰ ਕਈ ਕਾਫੀ ਫੈਸਿਲਿਟੀਆਂ ਜੋ ਇਹਨਾਂ ਨੂੰ ਲੋਕਾਂ ਨੂੰ ਨਹੀਂ ਮਿਲ ਰਹੀਆਂ ਸੀ, ਉਹ ਸਾਡੇ ਦੁਆਰ ਆ ਕੇ ਵਾਰਡ ਨੰਬਰ ਤੇਈ ਦੇ ਵਿੱਚ ਜੋ ਕੈਂਪ ਲਗਾਇਆ, ਦੇਖੋ ਤੁਹਾਨੂੰ ਦਿਖਾ ਰਿਹਾ, ਤਾਦਾਦ ਦੇ ਵਿੱਚ ਲੋਕ ਲਾਈਨਾਂ ਦੇ ਵਿੱਚ ਖੜੇ ਨੇ ਤੇ ਕੈਂਪ ਦਾ ਲਾਭ ਉਠਾ ਰਹੇ ਨੇ। ਤੇ ਸਾਡੇ ਮੁਹੱਲਾ ਨਿਵਾਸੀਆਂ ਦੇ ਦੀ ਮੰਗ ਸੀ ਵੀ ਜੋ ਵੀ ਸਾਡੇ ਕੰਮਕਾਰ ਇੱਥੇ ਨਹੀਂ ਹੋ ਰਹੇ, ਮੈਂ ਉਹਨਾਂ ਦੇ ਪਹਿਲ ਦੇ ਆਧਾਰ ਤੇ ਰ- ਸਹੀ ਟਾਈਮ ਤੇ ਉਤਰ ਰਿਹਾ।
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ।
ਕੀ ਕਰਨ ਆਏ ਸੀ ਕੈਂਪ 'ਚ?
ਮੈਂ ਇੱਥੇ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਦੀ ਡੇਟ ਠੀਕ ਕਰਾਣੀ ਸੀਗੀ, ਉਹਦੇ ਵਾਸਤੇ ਆਇਆ ਸੀ। ਬੜੇ ਆਰਾਮ ਨਾਲ ਹੋ ਰਿਹਾ, ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ ਔਰ ਬਹੁਤ ਵਧੀਆ ਕਰਕੇ ਦੇ ਰਹੇ ਹੈ।
ਉਰੇ ਕਿਉਂ ਆਏ ਹੋ? ਸੁਵਿਧਾ ਕੇਂਦਰ 'ਚ ਕਿਉਂ ਨਹੀਂ ਗਏ?
ਸੁ- ਸੁਵਿਧਾ ਕੇਂਦਰ ਵਾਲੇ ਗੇੜੇ ਮਰਵਾਉਂਦੇ ਉੱਥੇ, ਕਹਿੰਦੇ ਆ ਜਾਓ ਜੀ, ਚਲੇ ਜਾਇਓ ਜੀ, ਕੱਲ੍ਹ ਨੂੰ ਆਇਓ ਜੀ, ਪਰਸੋਂ ਨੂੰ ਆਇਓ ਜੀ, ਉਹਦੇ ਕੋਲ ਜਾਓ ਜੀ, ਉਹਦੇ ਕੋਲ ਜਾਓ ਜੀ, ਕੋਈ ਸੁਣਦਾ ਹੀ ਨਹੀਂ ਹੈਗਾ ਉੱਥੇ।
ਤੇ ਅੱਜ?
ਅੱਜ ਉਰੇ ਆਏ, ਆਰਾਮ ਨਾਲ ਹੋ ਗਿਆ ਜੀ, ਕੋਈ ਦਿੱਕਤ ਨਹੀਂ ਆ ਰਹੀ।
ਕਿੰਨਾ ਨੰਬਰ ਵਾਰਡ 'ਚ ਆ ਕੇ?
ਮੇਰਾ ਵਾਰਡ ਨੰਬਰ ਚੱਲਦਾ ਜੀ ਤੇਰਾਂ, ਮੈਂ ਤੇਈ ਨੰਬਰ ਵਾਰਡ 'ਚ ਆ ਕੇ ਸਪੈਸ਼ਲੀ ਕਰਵਾ ਰਿਹਾ।